ਮੇਸ਼ੀ ਇਹ ਰੇਪੇਂਡਾ ਪਿੰਡਕਲਾ ਕਵਿਤਾ ਸੰਤੋਖ ਸਿੰਘ ਨੌਰਦੀ ਅੱਜ ਅਜੇ ਤੁਸੀਂ ਇਹ ਕਾਰਜ ਤਰਹਾਰੇ ਬੀਡੀ ਕੋਰਟ ਦੇ ਘਰ ਕੋਸ਼ ਪ੍ਰਦਾਨ ਕਰਕੇ ਭੇਜੇ ਜੀ ਇਹ ਮਾਮਲਾ ਇਹ ਵਸਰ ਦਾ ਹੈ ਇਹ ਮਸਲਾ ਜੀ ਮੈਂ ਐਸਪੀ ਕਨੈਕਸ਼ਨ ਚੱਕੀ ਦਾ ਅਪਲਾਈ ਕੀਤਾ ਸੀ ਤੇ ਮੈਂ ਏਸੀ ਭਾਈਚਾਰੇ ਨਾਲ ਸਮੰਦਰਾ ਹਦਾ ਤੇ ਸਾਹਮਣੇ ਛੜਕੋ ਪਾਰ ਜ਼ਿਮੀਦਾਰ ਪਰਿਵਾਰ ਆ ਤੇ ਪੈਲੀਆਂ ਵਿੱਚ ਉਹਦੀ 11 ਕੇਵੀ ਅੱਧੇ ਕਿਲੇ ਦੀ ਤਾਰ ਜਾਂਦੀ ਹੈ ਜੀ ਤੇ ਜੈ ਸਿੰਘ ਸਾਹਿਬ ਨਾਲ ਗੱਲ ਕੀਤੀ ਕਹਿੰਦੇ ਵੀ ਚਲੋ ਆਪਾਂ ਕੋਈ ਅਪਲਾਈ ਕਰ ਦਾਂਗੇ ਚਲੋ ਉਹਨਾਂ ਅਪਲਾਈ ਕੀਤਾ ਸਾਹਮਣੇ ਘਰ ਵਾਲੇ ਤੇ ਉਹਨਾਂ ਜਦੋਂ ਜੈ ਸਿੰਘ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਤੇ ਜੈ ਸਿੰਘ ਸਾਹਿਬ ਨਾਲ ਉਹਨਾਂ ਦਾ ਇਹ ਤਵਕਾ ਸੀ ਵੀ ਮੈਂ ਸੰਘਰਸ਼ ਕਮੇਟੀ ਦਾ ਮੈਂਬਰ ਆ ਇਧਰ ਦੀ ਤਾਰ ਨਹੀਂ ਮੈਂ ਪੈਂਦ ਨਹੀਂ ਇਧਰ ਦੀ ਤਾਰ ਵੱਲ ਚਾਕੀ ਬਣਾ ਸੰਘਰਸ਼ ਸਿੰਘ ਕਮੇਟੀ ਦੇ ਜ਼ੋਰ ਦੇ ਨਾਲ ਚਲੋ ਉਹਨਾਂ ਇਧਰ ਦੀ ਨਾ ਕਰਕੇ ਦੂਜੇ ਬੰਨੇ ਲਾ ਕੇ ਹੀ ਘਾਰਿਆ ਤੇਜਪੀਰ ਸਿੰਘ ਆ ਚਲੋ ਬੰਦਾ ਰਹਿਮਦੇਲ ਜੀ ਉਹ ਮਰਨ ਗਿਆ ਕਹਿੰਦਾ ਚਲੋ ਇਧਰ ਦੀ ਆਪਣੀ ਤਾਰ ਪਾ ਲਿਓ ਕੁਝ ਕਰਨਾ ਕਰਕੇ ਉਹ ਬੰਦੇ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਇਹਨਾਂ ਜਾ ਕੇ ਮੁਕਰਾਤਾ ਕਿ ਇਧਰ ਦੀ ਤਾਰ ਨਹੀਂ ਇਹਨਾਂ ਦੀ ਪੈਸੇ ਨਹੀਂ ਮਰਭੀਆਂ ਦੀ ਦੂਜੇ ਨੰਬਰ ਤੇ ਇਧਰੋਂ ਦੂਜੇ ਦੂਜੇ ਬੰਨੇ ਸੜਕ ਤੋਂ ਤਾਰਾਂ ਦੀ 100 ਕਿ ਮੀਟਰ ਹੈ 100 ਕਿ ਮੀਟਰ ਦੀ ਬੰਦੀ ਸੀ ਅਸੀਂ ਲੜਾਈ ਲੜਾਈ ਦੇ ਕਾਰਨ ਜੇ ਮੈਂ ਆਖਿਆ ਵੀ ਤਰਲਾ ਮੈਂ ਤੇ ਕੀਤਾ ਅਫਸਰਾ ਗਾੜੀ ਆਪਣੇ ਨੱਕ ਗੱਡਾ ਰਗੜਿਆ ਵੀ ਤਾਰ ਇਧਰ ਦੀ 100 ਮੀਟਰ ਦੀ ਪੈਂਦੀ ਇਧਰ ਦੀ ਪਾ ਦਿਓ ਚਲੋ ਮਹਿਕਮੇ ਦੇ ਚੈਨ ਚੱਕਰ ਚਾਈ ਗੱਲ ਕਹਿੰਦੇ ਵੀ ਚਲੋ ਅਸੀਂ ਇੱਧਰ ਦੀ ਪਾ ਦਾਂਗੇ ਚਲੋ ਲੇਬਰ ਆਈ ਲੇਬਰ ਜਾ ਕੇ ਪੋਲ ਕੱਟਣ ਲੱਗੀ ਕਹਿੰਦੇ ਵੀ ਸੜਕ ਦੇ ਨਾਲ ਅਸੀਂ ਪੋਲ ਵੀ ਨਹੀਂ ਕੱਟਣ ਦੇਣਾ ਇੱਧਰ ਦੀ ਤਾਰ ਦਾ ਨਾ ਨਾ ਲਿਆ ਜਾਵੇ ਚਲੋ ਲੜਾਈ ਤੋਂ ਡਰਦੇ ਆ ਫੇਰ ਅਸੀਂ ਫੇਰ ਪਿਛਾ ਹੋ ਗਏ ਫਿਰ ਮਹਿਕਮੇ ਦੇ ਫੇਰ ਅਸੀਂ ਨੱਕ ਗੋਟਾ ਰਗੜਿਆ ਜਾਂ ਜਾ ਕੇ ਤੇ ਮਹਿਕਮਾ ਫੇਰ ਕਹਿੰਦਾ ਵੀ ਚਲੋ ਆਪਾਂ ਦੂਜੇ ਬੰਨੇ ਦੀ ਅਪਲਾਈ ਕਰ ਦਿੰਦੇ ਆ ਸੜਕੇ ਸੜਕਾ 270 ਮੀਟਰ ਤਾ ਫੇਰ ਪਈ ਜੀ ਸੜਕੇ ਛੜਕਾਈ ਟਿਪ ਟਿਕੇ ਘਰ ਤੋਂ ਤੇ ਇਹਨਾਂ ਦੀ ਵਜ੍ਹਾ ਕਰਨਾ ਜਲ ਕਿ ਹਾਲਾਕਿ 11 ਕੇਵੀ ਅੱਧੇ ਕਿਲੋ ਤੋਂ ਜਾਣਦੀ ਹੈ ਇਹਨਾਂ ਕਿਸ ਜੱਟ ਜ਼ਿੰਮੇਵਾਰ ਨੇ ਸਾਡੀ ਤਾਰ ਨਹੀਂ ਲਗਨ ਦਿੱਤੀ ਕਾਰਨ ਕਾਰਨ ਇਹ ਪੀਏ ਸੰਘਰਸ਼ ਕਮੇਟੀ ਦੇ ਨਾਲ ਸੰਬੰਧ ਸੀ ਮੈਂਬਰ ਸੀ ਤੇ ਉਹਦੇ ਜ਼ੋਰ ਤੇ ਕਹਿੰਦੇ ਪੀ ਅਸੀਂ ਤਾਰ ਨਹੀਂ ਲਗੰਦੇ ਚਲੋ ਦੂਜੇ ਨੰਬਰ ਤੇ ਚਲੋ ਬਣ ਕੇ ਗੱਲ ਪਈ ਉਧਰ ਦੀ ਪਾ ਤਾਰ ਪਾ ਕੇ ਸਾਡੀ ਕਨੈਕਸ਼ਨ ਚਾਲੂ ਹੋ ਗਿਆ ਹੁਣ ਸਾਡੇ ਵਾਲੇ ਵੀ ਕਿ ਚਲੋ ਕਹਿੰਦੇ ਪੀ ਅਸੀਂ ਵੀ ਚੱਕੀ ਲਾਉਣੀ ਆ ਚਲੋ ਲਾਉਣ ਜੀ ਸਕਦੇ ਲਾਉਣ ਆ ਮੇਰੇ ਕਰਮ ਮੈਂ ਖਾਣੀ ਉਹਨਾਂ ਦੇ ਕਰਮ ਉਹਨਾਂ ਖਾਣੀ 1 ਦੀ ਭਾਵੇਂ 2 ਲੱਖਾਂ ਦੇ ਹੁਣ ਮੁਦਾਇ ਬਣਿਆ ਵਾ ਵੀ ਜਿਹੜੀ ਤਾਰ ਮੈਂ 270 ਮੀਟਰ ਤਾਰ ਆਪਣੇ ਖਰਚੇ ਤੇ ਪਾ ਕੇ ਲਿਕੇ ਆਇਆ ਜੋ ਲੇਬਰ ਖਰਚਾ ਜਿਹੜੇ ਕਨੈਕਸ਼ਨ ਦੇ ਪੈਸੇ ਜੇ ਕੇਵਲਾ ਕੇਬਲ ਆਈਆ ਲਿਹਾਉਣ ਤੱਕ ਪੋਲ ਗਡਾਉਣ ਤੱਕ ਸਾਰਾ ਖਰਚਾ ਮੇਰਾ ਲੱਗਾ ਤੇ ਮੈਂ ਏਸੀ ਭਾਈਚਾਰੇ ਤੋਂ ਆ ਮੈਂ ਕੋਈ ਮੇਰੇ ਤੋਂ ਵੱਡਾ ਕੋਈ ਸਾਧਨ ਨਹੀਂ ਕੋਈ ਪਹਿਲੀ ਜ਼ਮੀਨ ਜਾਇਦਾਦ ਨਹੀਂ ਵੱਡੀ ਆ ਗਈ ਮੈਂ ਬਾਹਰ 10 15 ਸਾਲ ਆਪਣੇ ਗਾਲੇ ਆਣ ਕੇ ਆਪਣਾ ਰੋਜ਼ਗਾਰ ਕੋਈ ਨਾ ਕੁਝ ਚਲਾਇਆ ਪੀ ਆਣ ਕੇ ਬੱਚਿਆਂ ਦੇ ਵਿੱਚ ਰਹਿ ਕੇ ਆਪਣਾ ਕਰੀਏ ਰੋਟੀ ਪਾਣੀ ਦਾ ਇਹ ਲਾ ਬਸੀ ਲਾ ਉਹ ਤਰ ਤਾਰ ਪੈ ਗਈ ਤੇ ਹੁਣੇ ਪਰਿਵਾਰ ਤਕੇ ਦੇ ਨਾਲ ਸ਼ਗਰ ਚ ਮੇਟੀ ਦੇ ਜ਼ੋਰ ਦੇ ਨਾਲ ਕਹਿੰਦੇ ਵੀ ਤਾਰ ਅਹੀਂ ਇੱਧਰ ਦੀ ਹੀ ਪਾਉਣੀ ਆ ਇਹ 1.5 ਲੱਖ ਰੁਪਿਆ ਲੱਗਾ ਜੀ ਸਾਡਾ ਤੇ ਕੁਝ ਜਿਹੜਾ ਲੇਬਰ ਖਰਚਾ ਲੱਗਾ ਵੱਖਰਾ ਪਲੱਸ ਆ ਕੋਈ ਮੇਰੇ ਤੋਂ ਬਕਾਇਦਾ ਰਸੀਦਾਂ ਵਾ ਸਾਰਾ ਕੁਝ ਹੈਗਾ ਵਾ ਤੇ ਲੱਗੋ ਲੱਗੋ ਤਾਂ ਨਹੀਂ ਜੀ ਸਾਡੇ ਕਿ ਨਹੀਂ ਪਹਿ ਲੱਗਦੇ ਲੱਗੋ ਸਾਰਾ ਮਾਹ ਪੰਜਾਹ ਹਜ਼ਾਰ ਦਾ ਕਰਤੀ ਸੀ ਤੇ 5 ਲੱਖ 60 5 ਲੱਖ ਦਾ ਐਸਟੀਮੇਟ ਬਣਿਆ ਚਲੋ ਕੁਝ ਅਹੀਂ ਵੀ ਕੀਤਾ ਕੁਝ ਮਹਿਕਮੇ ਨੇ ਹੈਲਪ ਕੀਤੀ ਹੁਣ ਇਹਦੇ ਆ ਕਿ ਇਹ ਕਹਿੰਦੇ ਆ ਕਿ ਹਾਂ ਤਾਰ ਜਿਹੜੀ ਅੱਧੇ ਕਿਲੋ ਤੋਂ ਨਹੀਂ ਆਪਣੀ ਪਉਣੀ ਇਹਨਾਂ ਦਾ ਮੇਨ ਮੁੱਦਾ ਆ ਆਈਟਮ ਤੇ ਇਹ ਆ ਕਿ ਜੇ ਤੁਸੀਂ ਦੁਕਾਨ ਦੇ ਮਗਰ ਟਰਾਂਸਫਾਰਮ ਰੱਖ ਦੇ ਜੋ ਫਿਰ ਮਗਰੋਂ ਤਾਰ ਪਾ ਲੋ ਜੇ ਤੁਸੀਂ ਮਹਿਕਮਾ ਕਹਿੰਦਾ ਵੀ ਮੈਂ ਗਾੜੀ ਰੱਖਣਾ ਮੈਂ ਮਗਰ ਨਹੀਂ ਰੱਖਣਾ ਚੋਰੀ ਦਾ ਡਰਿਆ ਮੈਂ ਕਿ ਮੈਨੂੰ ਬਿਜਲੀ ਦਾ ਇਹ ਹੁਣ ਕਹਿੰਦੇ ਆ ਕਿ ਜੇ ਗਾੜੀ ਰੱਖਣਾ ਫਿਰ ਇਹਨਾਂ ਦੀ ਤਾਰ ਤੋਂ ਤਾਰ ਸੜਕ ਕ੍ਰੋਸ ਕੀਤੀ ਜਾਵੇ ਮਲਕੀ ਇਹਨਾਂ ਦੇ ਮਗਰੋਂ ਹੀ ਤਾਰਾਂ ਦੇ ਕਿਲੋ ਤੋਂ ਪੈਣਦੀ ਆ ਤਸੂਰਵਾਰ ਇਹ ਪਰਿਵਾਰ ਇਹ ਪਰਿਵਾਰ ਨੇ ਜੇ ਕਣਗੀਲੀ ਕਰਨ 270 ਮੀਟਰ ਤਾਰ ਵੀ ਜਬਰੀ ਫਿਰ ਇਹ ਹੁਣ ਕਹਿੰਦੇ ਵੀ ਸਾਡੇ ਇਹ ਤਾਰ ਤੋਂ ਤਾਰ ਪਾਈ ਜਾਵੇ ਤੇ ਮੇਰੇ ਨਾਲ ਬਹੁਤ ਤਕਾ ਹੁੰਦਿਆ ਮੈਂ ਚਿੱਠੀਆਂ ਐਕਸ਼ਨ ਐਸਡੀਓ ਹਰੇਕ ਨੂੰ ਚਿੱਠੀਆਂ ਹੀ ਪਾਈਆਂ ਵਾਂ ਮੁੱਖ ਮੰਤਰੀ ਤੱਕ ਮੈਂ ਚਿੱਠੀਆਂ ਪਾਤੀਆਂ ਸਾਡੀ ਪਿੰਡ ਦੀ ਪੰਚਾਇਤ ਫੈਸਲਾ ਕੀਤਾ ਛੇਵਰੀ ਫੈਸਲਾ ਕੀਤਾ ਜੀ ਪਿੰਡ ਦੀ ਪੰਚਾਇਤ ਨੇ ਕਹਿੰਦੇ ਵੀ ਉਹ ਘਰ ਪਰਿਵਾਰ ਗਲਤ ਹੈ ਜਦੋਂ ਤੁਸੀਂ ਉਹਨਾਂ ਦੀ ਤਾਰ ਨਹੀਂ ਉੱਤੇ ਕਿੱਲੇ ਤੋਂ ਪਾਉਂਦੇ ਸੀ ਉਹਨਾਂ ਖਰਚਾ ਲਾ ਕੇ 270 ਮੀਟਰ ਤਾਰ ਤਾਂ ਹੀ ਆ ਪਰ ਅੱਜ ਜਬਰੀਏ ਸ਼ਗਰ ਸਿੰਘ ਮੇਟੀ ਦੀ ਜੋਰ ਨਾਲ ਕਹਿੰਦੇ ਇਧਰ ਦੀ ਤਾਰpani ਸ਼ਗਰ ਸਿੰਘ ਮੇਟੀ ਬਹੁਤ ਸਾਡੇ ਨਾਲ ਤੱਕਾ ਕਰਨਗੇ ਮੈਂ ਆਟਮ ਤੇ ਚੱਕੀ ਦਾ ਆਣ ਕੇ ਆਪਣਾ ਕਾਰੋਬਾਰ ਕੀਤਾ ਜੀ ਮੈਂ ਕਰਦੇ ਆਂ ਵੀ ਤਾਰੋ ਆਪਣੀ ਮਗਰੋਂ ਪਾਉਣ ਤੇ ਆਪਣਾ ਕੰਮ ਚਲਾਉਣੇ ਇੱਕ ਦੀਆਂ ਭਾਵੇਂ ਦੋ ਚੱਕੇ ਲਾਉਂ ਮੇਰਾ ਨਾਮ ਕਵੰਤ ਸਿੰਘ ਹੈ ਜੋ ਦਲ ਸਰਪੰਚ ਨੇ ਸਭਾ ਵੀ ਇਹ ਕੰਮ ਸਲਗੀ ਤੁਹਾਨੂੰ ਮਿਲ ਰਿਹਾ ਵਾ ਕਿ ਸਾਡੇ ਪਿੰਡ ਦੀ ਕੁਝ ਅਪਰਚੇ ਮੇਰਾ ਪਿੰਡ ਹੈ ਹਾਂ ਜੀ ਤੁਸੀਂ ਰਾਜਨਾਮਾ ਨਹੀਂ ਕਰਾਇਆ ਮੈਂ ਇਹ ਰਾਜਨਾਮੇ ਦੀ ਕੋਸ਼ਿਸ਼ ਕੀਤੀ ਆ ਮਸਲਾ ਸਾਰੀਆਂ ਤਰ੍ਹਾਂ ਲੋ ਕੀਤੀ ਗਈ ਆ ਮਸਲਾ ਇਹ ਹੋਇਆ ਵਾ ਵੀ ਜਦੋਂ ਜੇਏ ਨੇ ਪਹਿਲਾ ਐਸਟੀਮੇਟ ਲਾਇਆ ਉਸ ਤੇ ਹੀ ਉਹਨੂੰ ਕਾਇਮ ਰਹਿਣਾ ਚਾਹੀਦਾ ਉਸ ਨੂੰ ਕਿਉਂ ਨਹੀਂ ਬੋਟ ਅਪ ਕੀਤਾ ਗਿਆ ਦੁਬਾਰਾ ਉਹ ਐਸਟੀਮੇਟ ਭੰਕ ਕੇ ਇਹ 6 ਲੱਖ ਦਾ ਖਰਚ ਗਵਰਨਮੈਂਟ ਦਾ ਕੀਤਾ ਨਹੀਂ ਉਹ ਤੇ ਰਹਿਣਾ ਚਾਹੀਦਾ ਇਹ ਦੋਹਾਂ ਤਰ੍ਹਾਂ ਨੂੰ ਲੜਾਉਣ ਵਾਲਾ ਇੱਕ ਜੇਏ ਹੈ ਠੀਕ ਹੈ ਨਾ ਜੇ ਇਹ ਜੇਏ ਪਹਿਲਾ ਹੀ ਕੇਸ ਪੋਟ ਅਪ ਕਰਦਾ ਜਾਂ ਇਹਨੂੰ ਮਤਲਬ ਪੁਲਿਸ ਦੇ ਜ਼ਰੀਏ ਵੀ ਉਹ ਕਰਾਉਂਦਾ ਤੇ ਉਹ ਹੋ ਜਾਣਾ ਚਾਹੀਦਾ ਸੀ ਕਿਉਂਕਿ ਇਹ ਦੋਵਾਂ ਧਰਾਂ ਦਾ ਆਪਸੀ ਕਾਸਟ ਦੇ ਵਜ੍ਹਾ ਨਾਲ ਝਗੜਾ ਹੋਣ ਦਾ ਚਾਂਸ ਬਣਦਾ ਜਿਹੜਾ ਅਸੀਂ ਪਹਿਲਾਂ ਵੀ ਚੌਕੀ ਤੇ ਕਹਿ ਚੁੱਕੇ ਹਾਂ ਕਿ ਇਹ ਲੜਾਈ ਦਾ ਚਾਂਸ ਬਣਦਿਆ ਵਾ ਇਹ ਜੇਈ ਦੀ ਗਲਤੀ ਆ ਮਹਿਕਮੇ ਦੀ ਗਲਤੀ ਆ ਮਹਿਕਮਾ ਇਹਦਾ ਜੁਮੇਆ ਰਿਆ ਕਿ ਉਹਨੇ ਵੇਖਣਾ ਹੈ ਕਿ ਕਿੱਥੋਂ ਸਹੀ ਲੱਗਦਾ ਵਾ ਨਾ ਕਿ ਇਹਨਾਂ ਵੇਖਣਾ ਨਾ ਉਹਨਾਂ ਵੇਖਣਾ ਕਰਾਣਾ ਠੀਕ ਹੈ ਨਾ ਇਹ ਮੈਗਮੇ ਦੀ ਜ਼ਿੰਮੇਰੀਆ ਇਹਨਾਂ ਦੋਹਾਂ ਤਰ੍ਹਾਂ ਦਾ ਨਹੀਂ ਮੈਂ ਸਮਝਦਾ ਵੀ ਕੋਈ ਵੀ ਕਸੂਰ ਆ ਮੈਗਮਾ ਇਹਦੀ ਜ਼ਿੰਮੇਾਰੀ ਤੋਂ ਭੱਜਿਆ ਵਾ ਮੈਗਮੇ ਨੇ ਇਹ ਨਹੀਂ ਸੋਚਿਆ ਵੀ ਇਹ ਆਮ ਜਨਤਾ ਦਾ ਜਿਆਦਾ ਖਰਚ ਲੱਗਾਂ ਤੇ ਆ ਟੈਕਸ ਤੋਂ ਗਿਆ ਪੈਹਾ ਪਈ ਇਹੀ 6 ਲੱਖ ਦੀ ਕੇਵਲ ਲਾਉਂਦੇ ਆ ਤੇ ਜਿਹੜੀ 1.5 ਲੱਖ ਦੀ ਕੇਵਲ ਪੈਣੀ ਸੀ ਪਰ ਪੰਚਾਇਤ ਚ ਆਉਂਦੀ ਆ ਵੀ ਇਹ ਰਾਜਾਵੰਤੀ ਨਾਲ ਲੱਗੇ ਦੋਹਾਂ ਤਰ੍ਹਾਂ ਦੀ ਜਿੱਥੇ ਵੀ ਲੱਗੇ ਰਾਜਾਵੰਤੀ ਨਾਲ ਲੱਗੇ ਅਸੀਂ ਐਸੇ ਕਰਕੇ ਉਹ ਪੰਚਾਇਤ ਨੂੰ ਵਾਰ-ਵਾਰ ਪੁਲਿਸ ਕਹਿੰਦੇ ਆ ਪੀ ਤੋ ਹੀ ਅੱਜ ਮਤਲਬ ਇਹ ਨਾਲ ਕੰਪਰੋਮਾਈਜ਼ ਕਰਾਓ ਅਸੀਂ ਸਾਡਾ ਜੋ ਸੁਝਾਅ ਸੀ ਵੀ ਉਹ ਟਰਾਂਫਰਮ ਜਿਹੜਾ ਇਹਨਾਂ ਤੇ ਉਹ ਗਾੜੀ ਲੱਗਾ ਵਾ ਉਹ ਟਰਾਂਫਰਮ ਅੱਗੇ ਕਰਕੇ ਲਾ ਦਿਓ ਤੇ ਦੋਹਾਂ ਨੂੰ ਇੱਕੋ ਵੱਡਾ ਟਰਾਂਫਰਮ ਕਰਕੇ ਤੇ ਦੋਹਾਂ ਨੂੰ ਸਪਲਾਈ ਉੱਥੋਂ ਦੋ ਤਾਂ ਜੇ ਦੋਹਾਂ ਦੀ ਰਹਿ ਰਹਿੰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਅਸੀਂ ਬਾਬੇ ਬਿੰਦਰ ਸਿੰਘ ਵੱਲੋਂ ਆਈ ਫੌਜ ਇਹ ਸਾਨੂੰ ਪਤਾ ਲੱਗਾ ਵੀ ਸਾਡੇ ਮੇਜਬੀ ਸਿੰਧਾਣਾ ਤਾਂ ਕੌਣ ਲਿਆ ਇਸ ਕਰਕੇ ਹੀ ਇੱਥੇ ਪਹੁੰਚੇ ਆ ਤੇ ਸੰਘਰਸ਼ ਕਮੇਟੀ ਦੇ ਨਾਲ ਅਸੀਂ ਬੇਨਤੀ ਕਰਦੇ ਆ ਵੀ ਜੋ ਵੀ ਜੇ ਕਿਸੇ ਨੂੰ ਕੱਲ ਨੂੰ ਸੱਟ ਪੇਟ ਲੱਗਦੀ ਅੱਜ ਸੰਘਰਸ਼ ਜ਼ਿੰਮੇਵਾਰ ਆ ਤੇ ਜਾਂ ਇਹ ਪ੍ਰਸ਼ਾਸਨ ਜ਼ਿੰਮੇਵਾਰ ਆ ਬਿਜਲੀ ਵਾਲੇ ਕਿਉਂਕਿ ਜੇ ਉਹਨਾਂ ਦੀ ਪਹਿਲੋਂ ਤਾਰ ਨਹੀਂ ਲੱਗੀ ਜਿਹੜਾ ਅੱਧੇ ਕਿੱਲੇ ਤੋਂ ਤਾਰ ਪੈਂਦੀ ਤੇ ਹਮੋਂ ਲੋਕ ਗਰੀਬ ਆਦਮੀ ਦੋ ਢਾਈ ਕਿੱਲਾਂ ਤੋਂ ਤਾਰ ਪਾ ਕੇ ਲਿਆਏ ਆ ਇਹ ਅੱਜ ਇਹ ਕਲੋਸ ਕਰਕੇ ਤਾਰ ਸਾਨੂੰ ਆnde ਵੀ ਇਧਰੋਂ ਪਾਉਣੀ ਆ ਇਹ ਗਰੀਬਾਂ ਨਾਲ ਤਕਾ ਨਹੀਂ ਹੋਣਾ ਚਾਹੀਦਾ ਕਿਉਂਕਿ ਜੇ ਉਹਨਾਂ ਨੇ ਤਾਰ ਨਹੀਂ ਆ ਉਹਨਾਂ ਪੈਣ ਦਿੱਤੀ ਤੇ ਪੈਣ ਇਧਰੋਂ ਵੀ ਨਹੀਂ ਦੇਣੀ ਉਹ ਆਪਣੀ ਤਾਰ ਆਪਣੀ ਵੱਖਰੀ ਪਾਉਣ ਇਧਰੋਂ ਤਾਰ ਪਾਉਣ ਦੀ ਕੋਸ਼ਿਸ਼ ਨਾ ਕਰਨ ਜੇ ਕਿ ਇਹਨਾਂ ਕੋਈ ਵਾਅਦਾ ਘਾਟਾ ਹੋ ਗਿਆ ਇਹਦੇ ਵਿੱਚ ਜ਼ਿੰਮੇਵਾਰ ਜਾਂ ਸਰਕਾਰ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਇਹਨਾਂ ਨੂੰ ਧੱਕੇ ਨਾਲ ਤਾਰ ਨਾ ਪਾ ਕੇ ਜਾਈ ਜਾਂਦੇ ਠੀਕ ਹੈ ਨਾ ਚੋਗਰ ਬਾਰੇ ਇਹ ਬਬਾਈ ਜੇ ਧੱਕੇ ਨਾਲ ਤਾਰ ਪਾਉਂਦੇ ਆ ਜਿੰਨਾ ਧੱਕਾ ਇਹ ਕਰਨਗੇ ਉਸੇ ਤਰ੍ਹਾਂ ਜੇ ਇਹ ਧੱਕੇ ਨਾਲ ਤਾਰ ਪਾਉਂਦੇ ਆ ਤੇ ਕੱਲ ਨੂੰ ਕੋਈ ਫਿਰ ਸਾਨੂੰ ਵੀ ਕੋਈ ਧੱਕਾ ਕਰਨਾ ਪਿਆ ਤੇ ਉਹ ਕਰਾਂਗੇ ਇਦੇ ਵਿੱਚ ਇਹਨਾਂ ਨੂੰ ਸਗਾ ਸਾਨੂੰ ਵੀ ਬੇਨਤੀ ਆ ਕਿ ਇਹ ਆਪਣੀ ਜਿਹੜੀ ਵੀ ਪਹਿਲੋਂ ਕਿਉਂ ਨਹੀਂ ਇਹਨੇ ਸਗਾ ਸਨੈਟ ਪੀ ਸਟੈਂਡ ਲਿਆ ਜੇ ਅੱਜ ਸਟੈਂਡ ਲਾਣ ਡਿਆ ਬਿਜਲੀ ਘਰ ਜਾ ਕੇ ਧਰਨੇ ਲਾਉਂਦੇ ਆ ਜਿੱਦਨੇ ਇਹਨਾਂ ਗਰੀਬਾਂ ਦੀ ਤਾਰ ਨਹੀਂ ਪੈਣ ਦਿੱਤੀ ਤੇ ਉਸ ਦਿਨ ਇਹਨਾਂ ਨੇ ਕਿਉਂ ਨਹੀਂ ਕਿ ਸਟੈਂਡ ਲਿਆ ਵੀ ਇਹਨਾਂ ਦੀ ਤਾਰ ਪਾਉਂਦੇ ਪਿੱਛੋਂ ਹੀ ਪੈੜੀਆਂ ਦੇ ਵਿੱਚ ਦੀ ਤਾਰ ਆਈ ਆ ਪਿੱਛੋਂ ਪੈੜੀਆਂ ਦੇ ਵਿੱਚ ਦੀ ਤਾਰ ਆਈ ਹਰ ਇੱਕ ਦੇ ਘਰ ਬੱਤੀ ਲੱਗੀ ਆ ਮੁਖ ਤੇ ਬੱਤੀ ਬਾਲਦੇ ਆ ਕੋਈ ਇਹੋ ਜੀ ਗੱਲ ਨਹੀਂ ਆ ਤੇ ਤਾਂ ਫਿਰ ਕਿਉਂ ਗਰੀਬਾਂ ਦੀ ਤਾਰ ਕਿਉਂ ਨਹੀਂ ਪੈਣ ਦਿੱਤੀ ਇਹ ਗਰੀਬਾਂ ਨਾਲ ਕਿਉਂ ਧੱਕਾਵਾ ਮੋਦੀ ਸਾਹਿਬ ਤੇ ਗਾਰੀ ਵੀ ਅਸੀਂ ਬੇਨਤੀ ਕਰਦੇ ਵੀ ਗਰੀਬਾਂ ਨਾਲ ਇਸ ਗੱਸਵੀ ਧੱਕਾ ਕਰੇ ਗਵਰਨਮੈਂਟ ਵੀ ਕਰੇ ਧੱਕਾ ਤੇ ਕਿੱਥੇ ਗੱਲ ਜਾਊਗੀ ਜੇ ਧੱਕੇ ਨਾਲ ਤਾਰ ਪਾਉਂਦੇ ਆ ਤੇ ਫਿਰ ਸਾਡੋ ਵੀ ਜੇ ਕੁਝ ਕਰਨਾ ਪਿਆ ਤੇ ਕਰਾਂਗੇ ਅਸੀਂ ਬਾਪੇ ਬੇਚਰਤ ਦੀ ਖੋਜ ਲੋਂ ਆਏ ਆ ਤੇ ਇਹਨਾਂ ਨੇ ਗਾਰੀ ਬੇਨਤੀ ਹੈ ਉਹ ਹੀ ਆ ਵੀ ਇਹਨਾਂ ਨਾਲ ਮਿਲ ਕੇ ਕਿ ਉਹਨਾਂ ਕੋ ਵੀ ਆਪਣੀ ਤਾਰ ਵੱਖਰੀ ਪਾਉਣ ਇਹਦੇ ਇਧਰ ਉਹ ਤਾਰ ਨਾ ਪਾਉਣ ਕਲਾਉਸ ਨਾ ਸ਼ਰਕ ਕਰਨ ਸੜਕ ਕਲਾਉਸ ਕਰਕੇ ਇਧਰ ਤਾਰ ਖੜ ਦੀ ਕੋਸ਼ਿਸ਼ ਨਾ ਕਰ ਜੇ ਉਹਨਾਂ ਨੇ ਗਰੀਬਾਂ ਦੇ ਆਪਣੇ ਪੈਸੇ ਲਾ ਕੇ ਆਪਣੀ ਇਹ ਤਾਰ ਪਾਈ ਆ ਤੇ ਉਹ ਆਪਣੀ ਤਾਰ ਵੱਖਰੀ ਲਾਉਣ ਐਜੀ ਸਾਹਿਬ ਇੱਕ ਨੂਰਦੀ ਵਿੱਚ ਇੱਥੇ ਟਰਾਂਸਫਾਰਮਰ ਨਹੀਂ ਕੋਈ ਚਿੜਰਾ ਹੋਇਆ ਵਾ ਕੀ ਮਾਮਲਾ ਹੈਗਾ ਕਿ ਭਗਵਾ ਜੀ ਦੀ ਕੰਪਨੀ ਦੀ ਉਹ ਕਿ ਉਹ ਜਿਹੜਾ ਨੂਰਦੀ ਵਿੱਚ ਨਾ ਇਹ ਖਤਕਾਰ ਸਾਡੇ ਕੋਲ ਇੱਕ ਐਪਲੀਕੇਸ਼ਨ ਆਈ ਆ ਨਵਾਂ ਕਨੈਕਸ਼ਨ ਐਨ ਵਾਸਤੇ ਉਹਦਾ ਅਸੀਂ ਐਸਟੀਮੇਟ ਵਗੈਰਾ ਤਿਆਰ ਕਰਤਾ ਵਾ ਜੋ ਵੀ ਆ ਉੱਥੇ ਜਦੋਂ ਮੁੱਕ ਤੇ ਕੰਮ ਕਰਨ ਗਏ ਉਦੋਂ ਇਹ ਸਾਹਮਣੇ ਆ ਉਹਨਾਂ ਦਾ ਨਾਮ ਹੈਗਾ ਵਾ ਨਾਮ ਉਹ ਉਹਨਾਂ ਦਾ ਨਾਮ ਹੈਗਾ ਵਿਕਰਨ ਜਿਹਨਾਂ ਦੀ ਸ ਪਹਿਲਾਂ ਆਪਣਾ ਜਿਹਦਾ ট্রান্সਫਾਰਮਰ ਪੱਛੀ ਗਿਆ ਭਗਵਨ ਸਿੰਘ ਉਹਨਾਂ ਇਹਨਾਂ ਨੇ ਜੀ ਸਾਨੂੰ ਰੋਕਦਾ ਵਾ ਉੱਥੋਂ 11 ਕੇਵੀ ਤਾਰ ਜੋੜਨ ਦੇ ਵਾਸਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਆਂਦੇ ਆ ਵੀ ਅਸੀਂ ਇੱਥੋਂ ਨਹੀਂ ਜੋੜਨ ਦੇਣੀ ਪਏ ਦੇ ਉੱਤੇ ট্রান্সਫਾਰਮਰ ਲੱਗਾ ਵਾ ਨੀਅਰਸਟ ਪੁਆਇੰਟ ਸਾਡਾ ਉਹ ਬੰਦਾ ਇਸ ਕਰਕੇ ਉੱਥੋਂ ਸਾਨੂੰ ਤਾਰ ਜੋੜਨੀ ਆ ਉਹ ਉਹਨਾਂ ਦੀ ਕੋਈ ਆਪਸ ਵਿੱਚ ਕੋਈ ਪਿੰਦ ਚ ਮਸਲਾ ਹੈਗਾ ਜਿਸ ਕਰਕੇ ਉਹ ਆਂਦੇ ਆ ਵੀ ਅਸੀਂ ਜੋੜਨ ਦੇਣੀ ਕੋਈ ਸਮਾਂ ਪਹਿਲਾਂ ਕੋਈ ਟਰਾਂਸਫਰ ਮੈਂ ਜਦੋਂ ਲਵਾਇਆ ਸੀ ਤੇ ਉਹਨਾਂ ਵੱਲੋਂ ਆਂਦੇ ਕੋ ਰੋਕਿਆ ਗਿਆ ਸੀ ਇਸ ਕਰਕੇ ਜੁੜਨ ਦੇ ਲਈ ਸਰ ਜਦੋਂ ਮਾਮਲਾ ਟਰਾਂਸਫਰ ਦਾ ਕਿ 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 ਦੂਸਰੇ ਕਿਤਾਬ ਹੈ ਜੀ ਉਦੋਂ ਉਹ ਸਾਨੂੰ ਲਾਈਨ ਜਿਹੜੀ ਆ ਉਹ ਦੂਰੀ ਕੋਈ ਹੈ ਨਹੀਂ ਜਿੱਤੇ ਬਾਹਰ ਰੋਡ ਹੈ ਮੇਰੇ ਖਾਲ 3-400 ਮੀਟਰ ਤੋਂ ਲੈਂਦੀ ਹੈ ਆ ਤਕਰੀਬਨ 200 ਬਣੇਗੀ ਹਾਂ ਦੂਗਾ ਜਦੋਂ ਪਹਿਲਾਂ ਉਹਨਾਂ ਨੇ ਰੋਕਿਆ ਇਸ ਤੋਂ ਬਾਅਦ ਬਣੇ ਅੰਦੀ 140 ਮੀਟਰ ਦੇ ਲੱਗ ਚੱਕੇ ਦੋਥੋਂ ਨੇ ਆ ਕੇ ਪਾਇਆ ਨਾ ਚਾਲੂ ਕੀਤਾ ਟਰਾਂਸਫਰ ਇਹ ਜਿਹੜਾ ਟਰਾਂਸਫਾਰਮਰ ਨਿਕਿਆ ਬਕਵਾਸ ਇਹ ਉਹ ਨਾ ਪਰਸਨ ਨੇ ਆਪਣੇ ਖਰਚੇ ਤੇ ਕਰਾਇਆ ਨਹੀਂ ਨਹੀਂ ਇਹ ਟਰਾਂਸਫਾਰਮਰ ਦਾ ਖਰਚਾ ਕੋਈ ਨਹੀਂ ਹੁੰਦਾ ਜੀ ਇਹਦੀ ਫੀਸ ਜਮਾ ਜੋ ਵੀ ਇਸ ਹੁੰਦੀ ਹੈ ਉਹਨ ਕਰ ਜਮਾ ਕਰਾਉਣ ਉਪਰੰਤ ਮਹਿਗਮਾ ਆਪਣੇ ਤੌਰ ਤੇ ਦਾ ਕੰਮ ਕਰਦਾ ਵਾ 100 ਕਿਲੋਵਾਟ ਤੋਂ ਘੱਟ ਵਾਲੇ ਜਿਹੜੇ ਆ ਸਾਰਾ ਕੰਮ ਮੇਰਾ ਮਹਿਗਮਾ ਆਪਣੇ ਤੌਰ ਤੇ ਸਰ ਉਹ ਕਿੰਨੀ ਕੀ ਫੀਸ ਟੋਟਲ ਲੱਗਦੀ ਦੋ ਲੱਖ ਰੁਪਏ ਹੱਦ ਲੱਗਦਾ ਇਹ ਤੇ ਰਿਕਾਰਡ ਚੋਂ ਵੇਖ ਕੇ ਮੈਂ ਤੁਹਾਨੂੰ ਦੱਸ ਸਕਦਾ ਵਾ